ਹਾਂਜੀ ਬਾਈ ਜੀ, ਮੈਂ Jagdeep Randhawa ਤੇ ਮੇਰਾ ਆਹ ਚੈਨਲ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਇਹ ਚੈਨਲ ਤੇ ਰੋਜ਼ ਇੱਕ ਅੱਧੇ ਮੁੱਦੇ ਤੇ ਆਪਾਂ ਵੀਡੀਓ ਪਾਉਂਦੇ ਰਹਿੰਦੇ ਆ। ਅੱਜ ਆਪਾਂ ਗੱਲ ਕਰਦੇ ਆ ਜਿਹੜੀ ਉਹ ਕੁੜੀ ਮੋਗੇ ਵਾਲੀ ਆ, ਜਿਹੜੀ ਆਪਣੀ ਭੈਣ ਪਰਮਾ, ਜਿਹਨੇ ਗਰੀਬੀ ਦੀ ਹਿੱਕ ਤੇ ਝੰਡਾ ਗੱਡਿਆ, ਗਰੀਬੀ ਦੇ ਉੱਤੇ ਮੰਜਾ ਡਾਹ ਲਿਆ ਇੱਕ ਹਿਸਾਬ ਦਾ, ਗਰੀਬੀ ਤੋਂ ਜਿੱਤ ਚੁੱਕੀ ਹੈ। ਇਕੱਲੀ ਗਰੀਬੀ ਤੋਂ ਨਹੀਂ ਜਿੱਤ ਚੁੱਕੀ, ਟੈਲੈਂਟ ਇੰਨਾ ਕੁੜੀ 'ਚ, ਉਹ ਸਾਰੇ ਕਿਤੋਂ ਜਿੱਤ ਚੁੱਕੀ ਹੈ। ਉਹਨੇ ਕੇਰਾਂ ਇੰਡਸਟਰੀ 'ਚ ਅੱਗ ਲਾਤੀ, ਧੁੰਮ ਮਚਾਤੀ। ਪਹਿਲਾਂ ਉਹਨੇ ਆਪਦਾ ਗਾਣਾ ਇੰਸਟਾਗ੍ਰਾਮ ਤੇ ਗਾ ਕੇ ਪਾਇਆ ਸੀ, ਉਹ ਤਾਂ ਚੱਲੀ ਚੱਲਿਆ, ਗਰਦ ਕੱਢੀ ਆ। ਉਹ ਤਾਂ ਪਹਿਲਾਂ ਆਮ ਸੀ, ਬਿਨ ਮਿਊਜ਼ਿਕ ਤੋਂ ਪਾਇਆ ਸੀ, ਤੇ ਹੁਣ ਉਹ ਮਿਊਜ਼ਿਕ ਨਾਲ ਗਾਣਾ ਲੈ ਕੇ ਆਈ ਹੈ, ਜਿਹੜੀ ਗਰਦ ਕੱਢੀ ਤੁਰੀ ਜਾਂਦੀ ਹੈ, ਹਨਾ। ਬਹੁਤ ਵਧੀਆ ਗਾਣਾ ਚੱਲ ਰਿਹਾ ਹੈਗਾ ਗੀਤ। ਜਿਵੇਂ ਮੂਸੇ ਵਾਲੇ ਨੇ ਕਿਹਾ ਸੀ ਵੀ ਸ਼ਕਲਾਂ ਮਕਾਮ ਨਹੀਂ ਉਹ ਲੈਂਦੀਆਂ, ਹਨਾ, ਕਿਵੇਂ ਜੀ ਸੀ, ਮੇਰੇ ਬੋਲ ਨਹੀਂ ਯਾਦ। ਸ਼ਕਲਾਂ ਸੁ- ਇੱਕ ਮੂਸੇ ਵਾਲੇ ਬਾਈ ਨੇ ਇਹ ਸਾਬਤ ਕਰਿਆ ਸੀ ਵੀ ਉਦੋਂ ਮੂਸੇ ਵਾਲੇ ਬਾਈ ਨੇ ਕਹਿਤਾ ਸੀ ਵੀ ਟੈਲੈਂਟ ਨਹੀਂ ਅੱਗੇ ਆਉਣਾਗਾ, ਵੀ ਉਹ ਟੌਰਾਂ ਫੌਰਾਂ ਸਕੀਨੀਆਂ ਲਾਈ ਫਿਰਦੇ ਆ, ਚੰਡੀਗੜ੍ਹ ਰਹਿੰਦੇ ਆ ਗਾਇਕ, ਉਹ ਗੱਲ ਨਹੀਂ ਬਣਨੀ ਵੀ ਆਉਣ ਵਾਲੇ ਟਾਈਮ 'ਚ। ਕਿਉਂਕਿ ਮੂਸੇ ਵਾਲੇ ਬਾਈ ਨੂੰ ਪਹਿਲਾਂ ਹੀ ਪਤਾ ਸੀ ਵੀ ਸੋਸ਼ਲ ਮੀਡੀਆ ਦਾ ਜ਼ਮਾਨਾ ਚੱਲਣਾ, ਟੈਲੈਂਟ ਨਹੀਂ ਹੈ, ਕੋਈ ਕਿਸੇ ਨੂੰ ਦੱਬ ਨਹੀਂ ਸਕਦਾ। ਪਹਿਲਾਂ ਕੋਈ ਲੋਕਾਂ ਕੋਲੇ ਸਾਧਨ ਨਹੀਂ ਸੀ, ਹੁਣ ਲੋਕਾਂ ਕੋਲੇ ਸੋਸ਼ਲ ਮੀਡੀਆ ਐਡਾ ਵੱਡਾ ਪਲੇਟਫਾਰਮ ਹੈ, ਐਡਾ ਵੱਡਾ ਪਲੇਟਫਾਰਮ ਹੈ, ਘਰੋਂ ਬੈਠੋ ਵੀਡੀਓ ਪਾਓ, ਘਰੇ ਬਹਿ ਕੇ ਵੀਡੀਓ ਪਾਓ, ਤੜਕੇ ਨੂੰ ਸੁਪਰ ਹਿੱਟ ਹੋ ਜਾਓ। ਜਿਵੇਂ ਇਹ ਕੁੜੀ ਪਰਮ ਹਿੱਟ ਹੋਈ ਹੈ, ਮੋਗੇ ਵਾਲੀ ਕੁੜੀ, ਇਹਨੇ ਗਰਦ ਕੱਢਤੀ, ਇੰਡਸਟਰੀ ਹਿਲਾਤੀ, ਮੂਸੇ ਵਾਲੇ ਵਾਂਗੂ ਐਂਟਰੀ ਮਾਰੀ ਹੈ, ਪਹਿਲੇ ਗਾਣੇ 'ਚ ਹੀ ਧੂੜ ਪੱਟਤੀ। ਮਿਊਜ਼ਿਕ ਕਿੰਨਾ ਘੈਂਟ ਆ ਤੇ ਰੈਪ ਕਿੰਨਾ ਤਕੜਾ ਕੀਤਾ। ਪਹਿਲਾਂ ਜਦੋਂ ਬਿਨ ਮਿਊਜ਼ਿਕ ਤੋਂ ਰੈਪ ਕਰਦੀ ਸੀ, ਉਹ ਵੀ ਕਿੰਨੇ ਚੱਲਿਆ ਇੰਸਟਾਗ੍ਰਾਮ ਤੇ ਗਾਣੇ, ਤੇ ਇਹਨੇ ਤਾਂ ਧੂੜ ਹੀ ਪੱਟਤੀ ਤੇ ਕੰਪਨੀਆਂ ਪਿੱਛੇ ਫਿਰਦੀਆਂ ਭੱਜੀਆਂ ਵੀ ਆਹ ਕੀ ਹੋ ਗਿਆ ਯਾਰ, ਜਮਾਂ ਮੂਸੇ ਵਾਲੇ ਵਾਂਗੂ ਐਂਟਰੀ ਵੱਜੀ ਆ, ਹਨਾ। ਤੇ ਲੋਕਾਂ ਨੇ ਵੱਡੇ ਪੱਧਰ ਤੇ ਗਰੀਬੀ, ਗਰੀਬ ਘਰੋਂ ਉੱਠੀ ਹੋਣ ਕਾਰਨ ਟੈਲੈਂਟ ਬਹੁਤ ਆ ਕੁੜੀ 'ਚ, ਲੋਕ ਵੱਡੇ ਪੱਧਰ ਤੇ ਸਪੋਰਟ ਕਰ ਰਹੇ ਆ। ਗਰੀਬੀ ਤਾਂ ਚਲੋ ਉਹ ਤਾਂ ਉਵੇਂ ਤਾਂ ਕਰਨੀ ਕਰਨੀ ਲੋਕਾਂ ਨੇ, ਅਸਲ ਉਹਦੇ ਟੈਲੈਂਟ ਨੂੰ ਸਪੋਰਟ ਹੋ ਰਹੀ ਆ। ਟੈਲੈਂਟ ਨਜਾਇਜ਼ ਹੀ ਆ, ਨਜਾਇਜ਼ ਟੈਲੈਂਟ ਆ। ਬਾਜ ਪੱਖੋਂ, ਮਿਊਜ਼ਿਕ ਪੱਖੋਂ, ਕਿਸੇ ਪੱਖੋਂ ਕੋਈ ਘਾਟ ਹੀ ਹੈ ਨਹੀਂ ਤੇ ਗਰਦ ਕੱਢਤੀ ਜਮਾਂ। ਹੁਣ ਗੱਲ ਇਹ ਕਰਦੇ ਵੀ ਨਵੇਂ ਕਲਾਕਾਰ, ਰਾਈਟਰ, ਗੀਤਕਾਰ ਹੋਰ ਬਹੁਤ ਫੋਨ ਕਰਦੇ ਰਹਿੰਦੇ ਆ ਮੈਨੂੰ ਵੀ ਅਸੀਂ ਗਾਣਾ ਗਾਉਣਾ, ਤੁਹਾਡੇ ਪਲੇਟਫਾਰਮਾਂ ਤੇ ਪਾ ਦਿਓ, ਪੇਜਾਂ ਤੇ ਪਾ ਦਿਓ, ਐਂ ਕਰ ਦਿਓ। ਲਓ ਬਾਈ, ਹੁਣ ਆਹ ਪਰਮ ਕੁੜੀ ਤੋਂ ਨਾ ਇਹਨੂੰ ਦੇਖ ਕੇ ਰਾਹ ਚੁਣ ਲਓ। ਅੱਜ ਜੇ ਤੁਸੀਂ ਗਰਦ ਕੱਢਣੀ ਹੈ, ਤੁਹਾਡੇ 'ਚ ਟੈਲੈਂਟ ਚਾਹੀਦਾ, ਸੋਸ਼ਲ ਮੀਡੀਆ ਤੇ ਯੁੱਗ ਆ, ਕਿਸੇ ਦੀ ਮਿੰਨਤ ਕਰਨ ਦੀ ਲੋੜ ਨਹੀਂ। ਚਲੋ ਮੈਂ ਤਾਂ ਪਾ ਦੂੰ, ਜਿੰਨੇ ਮੇਰੇ ਕੋਲ ਆਉਂਗੇ ਕਲਾਕਾਰ, ਕੋਈ ਚੱਕਰ ਨਹੀਂ, ਨਵੇਂ ਉੱਠਦੇ ਆ। ਕੋਈ ਕੰਪਨੀ ਕੋਲੇ ਜਾਣ ਦੀ ਨਹੀਂ ਲੋੜ, ਕਿਸੇ ਦੀ ਮਿੰਨਤ ਕਰਨ ਦੀ ਲੋੜ ਨਹੀਂ। ਤੁਸੀਂ ਗਰਦ ਜਿੰਨੀ ਮਰਜ਼ੀ ਕੱਢ ਦਿਓ, ਉਹ ਹੁਣ ਤੁਹਾਡੇ ਤੇ ਗੱਲ ਖੜੀ ਹੈ, ਤੁਸੀਂ ਕੀ ਕਰਦੇ ਹੋ, ਤੁਸੀਂ ਕੰਮ ਖਿੱਚਦੇ ਹੋ ਕਿ ਨਹੀਂ ਖਿੱਚਦੇ।
ਹੁਣ ਸੰਗਣ ਦੀ ਲੋੜ ਨਹੀਂ, ਕੈਮਰੇ ਮੂਹਰੇ ਆਓ, ਗਾਣੇ ਗਾਓ ਤੇ ਹਿੱਟ ਹੋਵੋ। ਕੰਪਨੀਆਂ ਵੀ ਪਿੱਛੇ ਫਿਰਨਗੀਆਂ, ਸਾਰੀ ਦੁਨੀਆ ਪਿੱਛੇ ਫਿਰੂਗੀ। ਇੰਸਟਾਗ੍ਰਾਮ ਤੇ, ਫੇਸਬੁੱਕ ਤੇ, ਸਨੈਪਚੈਟ ਤੇ ਸਾਰੇ ਕਿਤੇ ਗਾਣਾ ਗਾ ਕੇ ਪਾਓ। ਇੱਕ ਨਹੀਂ ਚੱਲੂ, ਦੋ ਨਹੀਂ ਚੱਲੂ, ਚੌਥਾ ਤਾਂ ਚੱਲੂ, ਪੰਜਵਾਂ ਤਾਂ ਚੱਲੂਗਾ। ਜੇ ਇੱਕ ਗਾਣਾ ਪਾ ਕੇ ਹੰਭ ਗਏ, ਇੱਕ ਗਾਣੇ ਨਾਲ ਪਾਉਣ ਨਾਲ ਤਾਂ ਤੁਹਾਨੂੰ ਕੋਈ ਘਰੋਂ ਲੈਣ ਨਹੀਂ ਆਉਂਦਾ। ਪਰ ਜੇ ਆ ਪਰਮ ਕੁੜੀ ਵਾਂਗੂ ਟੈਲੈਂਟ ਦਿਖਾ ਕੇ ਗਾਣਾ ਹੀ ਐਡਾ ਤਗੜਾ ਤੇ ਇੱਕ ਗਾਣਾ ਹੀ ਬੱਲੇ ਬੱਲੇ ਕਰਾ ਦੂ। ਨਹੀਂ, ਪੰਜ ਸੱਤ ਟਰਾਈ ਕਰੋ, ਗਾਣਾ ਚੱਲੂ, ਤੁਹਾਡੇ ਘਰੇ ਆਉਣਗੇ ਕੰਪਨੀ ਵਾਲੇ ਲੋਕ, ਪੈਸੇ ਲਾਉਣਗੇ। ਪਰ ਆਹ ਕੁੜੀ ਕੁੜੀ ਦਾ ਤਾਂ ਵੱਧ ਤੋਂ ਵੱਧ ਇਹ ਭੈਣ ਦੀ ਆਪਾਂ ਸਪੋਰਟ ਕਰਨੀ ਆ, ਵੱਧ ਤੋਂ ਵੱਧ ਨਜਾਇਜ਼ ਖਿੱਚੀ ਰੱਖੋ ਕੰਮ। ਇਹਦੇ ਨਵੇਂ ਗਾਣਿਆਂ ਨੂੰ ਹੋਰ ਆਉਣਗੇ, ਉਹਦਾ ਕਰਨੀ ਕਰਨੀ। ਆਹ ਗਾਣੇ ਦਾ ਧੂੜ ਪੱਟ ਦਿਓ ਥੋੜਾ ਜਿਹਾ। ਰਾਜਵੀਰ ਜਵੰਦੇ ਬਾਈ ਦਾ ਆ ਸੱਟ ਵੱਜਣ ਕਾਰਨ ਥੋੜਾ ਜਿਹਾ ਸਿਸਟਮ ਉਧਰੋਂ ਲੋਕਾਂ ਦਾ ਧਿਆਨ ਹਟ ਗਿਆ, ਨਹੀਂ ਤਾਂ ਲਿਖ ਲਿਖਣ ਵਾਲੀ ਲੋਕਾਂ ਨੇ ਧੂੜ ਕੱਢ ਦੇਣੀ ਸੀ। ਹੁਣ ਵੀ ਵੱਡੀ ਪੱਧਰ ਤੇ ਸਪੋਰਟ ਕਰ ਰਿਹਾ। ਧੰਨਵਾਦ ਜੀ। ਆ ਮੇਰਾ ਚੈਨਲ ਜਰੂਰ ਸਬਸਕ੍ਰਾਈਬ ਕਰੋ।